ਸਿਆਣੇ ਕਹਿੰਦੇ ਨੇ ਜੀ, ਕਿਸੇ ਦਾ ਪੱਕਾ ਘਰ ਦੇਖ ਕੇ ਆਪਣਾ ਕੱਚਾ ਕਦੇ ਨਹੀਂ ਢਾਉਣਾ ਚਾਹੀਦਾ। ਸੋ ਆਪਣਾ ਗੁਜ਼ਾਰੇ ਦਾ ਆਪਾਂ ਨੂੰ ਪਤਾ ਹੁੰਦਾ ਗਾ ਤੇ ਆਪਣੇ ਬਜਟ ਦਾ ਆਪਾਂ ਨੂੰ ਪਤਾ ਹੁੰਦਾ ਗਾ। ਇੰਨਾ ਕੁ ਧਿਆਨ ਰੱਖਿਆ ਕਰੋ ਜੀ ਤੇ ਕਿਸੇ ਮਗਰ ਨਾ ਲੱਗਿਆ ਕਰੋ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਸਟਾਰਟ ਕਰਦੇ ਸੀਗੇ। ਤੇ ਇੱਧਰ ਆਪਣੀਆਂ ਅੰਜੀਰਾਂ ਸੀਗੀਆਂ, ਉਹ ਪੱਕ ਰਹੀਆਂ ਸੀਗੀਆਂ। ਪਤਾ ਨਹੀਂ ਤਾਂ ਜੀ ਬੂਟਾ ਛੋਟਾ ਗਾ ਤੇ ਤਾਂ ਕਰਕੇ ਨਾ ਇਹ ਥੋੜ੍ਹੀਆਂ ਜਿਹੀਆਂ ਪਹਿਲਾਂ ਹੀ ਓਪਨ ਹੋ ਜਾਂਦੀਆਂ ਨੇ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਇੱਧਰ ਆਪਣੀਆਂ ਚਿੜੀਆਂ ਸੀਗੀਆਂ, ਉਹ ਵਧੀਆ ਖੇਡ ਰਹੀਆਂ ਸੀਗੀਆਂ, ਇੰਜੋਏ ਕਰ ਰਹੀਆਂ ਸੀਗੀਆਂ ਪੂਰਾ ਆਪਣਾ। ਮਾਰਨਿੰਗ ਟਾਈਮ ਸੀਗਾ ਜੀ ਤੇ ਅੱਜ ਤਰੀਕ ਸੀਗੀ ਜੀ 7 ਜੁਲਾਈ 2025 ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀਗੀ। ਤੇ ਆਪਾਂ ਸਾਹਿਬ ਨੂੰ ਇੱਧਰ ਕਰ ਦਿੰਦੇ ਆ ਰੈਡੀ, ਇਹਨੇ ਜਾਣਾ ਸੀਗਾ ਸਕੂਲ। ਸੋ ਇੱਧਰ ਆਪਾਂ ਆਟਾ ਵਗੈਰਾ ਵੀ ਗੁੰਨ ਲਿਆ ਸੀਗਾ, ਸਾਰੀ ਨਾਸ਼ਤੇ ਦੀ ਤਿਆਰੀ ਜਿਹੜੀ ਹੋ ਗਈ ਸੀਗੀ। ਤੇ ਸਵੇਰੇ ਇਹਨੇ ਪਰੌਂਠੇ ਵਗੈਰਾ ਲੈ ਕੇ ਜਾਣੇ ਹੁੰਦੇ ਨੇ, ਆਪਦੇ ਖਾਣਾ ਵਗੈਰਾ ਖਾ ਕੇ ਜਾਣਾ ਹੁੰਦਾ ਹੈਗਾ। ਤੇ ਇਹਦੇ ਨਾਲ ਜੀ ਮਾਵਾਂ ਦੀ ਵੀ ਇੱਕ ਤਰ੍ਹਾਂ ਦੀ ਪ੍ਰੈਕਟਿਸ ਹੋ ਜਾਂਦੀ ਹੈਗੀ, ਕਿਉਂਕਿ ਹੁਣ ਬੱਚਿਆਂ ਦੇ ਇੰਨੀਆਂ ਚੀਜ਼ਾਂ ਜ਼ਿਆਦਾ ਰਲ ਚੁੱਕੀਆਂ ਨੇ ਸਕੂਲੀ ਜ਼ਿੰਦਗੀ ਨਾਲ, ਤੇ ਹਰ ਇੱਕ ਚੀਜ਼ ਹੈ ਜਿਹੜੀ ਪੇਰੈਂਟਸ ਵੀ ਸਿੱਖ ਰਹੇ ਨੇਗੇ ਤੇ ਬੱਚਿਆਂ ਨੇ ਤਾਂ ਸਿੱਖਣਾ ਹੀ ਸਿੱਖਣਾ ਜੀ। ਸੋ ਲਓ ਜੀ, ਆਪਾਂ ਇਹਨੂੰ ਕਰ ਦਿੰਦੇ ਹਾਂ ਰੈਡੀ ਤੇ ਲੈਸਸ ਵਗੈਰਾ ਲਗਾ ਦਿੰਦੇ ਹੈਗੇ ਤੇ ਸ਼ੂਜ਼ ਬੰਨ੍ਹ ਦਿੰਦੇ ਆਪਾਂ। ਤੇ ਸਾਹਿਬ ਹੋ ਗਿਆ ਸੀਗਾ ਰੈਡੀ ਤੇ ਹੁਣ ਜਾਊਗਾ ਜੀ ਇਹ ਸਕੂਲ। ਤੇ ਇਸ ਤੋਂ ਬਾਅਦ ਜਿਹੜੇ ਆਪਣੇ ਘਰ ਦੇ ਕੰਮ ਆ ਜੀ, ਉਹ ਆਪਾਂ ਕਰ ਲਾਂਗੇ ਸਾਰੇ। ਤੇ ਖਾ ਰਿਹਾ ਸੀਗਾ ਇਹ ਆਈਸਕ੍ਰੀਮ, ਕਹਿੰਦਾ ਮੈਂ ਆਈਸਕ੍ਰੀਮ ਖਾਣੀ, ਇਹਦੇ ਸਾਹਿਬ ਦੇ ਹੱਥ ਲੱਗ ਗਈ, ਇਹਨੇ ਫਰਿੱਜ ਖੋਲ੍ਹਿਆ ਤਾਂ ਚਲੋ ਕੋਈ ਗੱਲ ਨਹੀਂ ਜੀ, ਸਵੇਰ ਦਾ ਟਾਈਮ ਹੈ, ਚਲੋ ਖਾ ਹੀ ਲੈਣ ਦੇ ਉਹਨੂੰ। ਤੇ ਇਸ ਤੋਂ ਬਾਅਦ ਆਪਾਂ ਸਕੂਟੀ ਲਾ ਦਾਂਗੇ ਅੰਦਰ, ਧੁੱਪ ਦੇ ਵਿੱਚ ਖੜ੍ਹੀ ਸੀਗੀ। ਤੇ ਲਓ ਜੀ, ਹੋ ਗਿਆ ਸੀਗਾ ਦੁਪਹਿਰ ਦਾ ਟਾਈਮ ਤੇ ਆਪਾਂ ਬਣਾ ਰਹੇ ਸੀਗੇ ਚਾਹ, 1:30 ਦਾ ਟਾਈਮ ਹੋ ਗਿਆ ਸੀਗਾ। ਤੇ ਇੱਧਰ ਬੜੇ ਸਾਹਿਬ ਗਏ ਸੀਗੇ ਜੀ ਮਾਰਕੀਟ ਤੇ ਉਹ ਲੈ ਕੇ ਅਸੀਂ ਖਾਣ ਨੂੰ ਕੁਛ ਚੀਜ਼, ਦੇਖਦੇ ਆਪਾਂ ਇਹਦੇ ਵਿੱਚ ਕੀ ਹੈ। ਮੈਨੂੰ ਤਾਂ ਇਹਦੇ ਵਿੱਚ ਸਮੋਸੇ ਹੀ ਲੱਗੇ ਤੇ Yaadveer ਨੂੰ ਬਹੁਤ ਜ਼ਿਆਦਾ ਪਸੰਦ ਆ ਗਏ। ਤੇ ਇੱਧਰ ਆਪਾਂ ਦੇਖਦੇ ਹਾਂ ਕਿ ਡੱਬੇ ਦੇ ਵਿੱਚ ਕੀ ਹੈਗਾ। ਤੇ ਇਹਦੇ ਲਈ ਇਹਨੂੰ ਵੈਸੇ ਫੇਵਰੇਟ ਇਹਦੀ ਬਲੈਕ ਜਾਮਣ ਆ, ਬਟ ਇਹ ਲੱਡੂ ਲੈ ਕੇ ਆਏ ਸੀ ਕਿਉਂਕਿ ਇਹ ਕਹਿੰਦੇ ਤਾਜ਼ੇ ਬਣੇ ਸੀਗੇ, ਤਾਂ ਮੈਂ ਸੋਚਿਆ ਕਿ ਉਹਨੂੰ ਫਰੈਸ਼ ਮਿਠਾਈ ਲੈ ਕੇ ਜਾਈਏ ਘਰ। ਤੇ ਇਹ ਕਦੇ ਕਦੇ ਲੈ ਆਉਂਦੇ ਨੇਗੇ ਇਹ। ਤੇ ਲੋ ਜੀ, ਦਿਖਾਉਂਦੇ ਤੁਹਾਨੂੰ, ਮੈਨੂੰ ਬਹੁਤ ਵਧੀਆ ਲੱਗੇ, ਵਧੀਆ ਸੀਗੇ ਖਾਣ ਦੇ ਵਿੱਚ। ਤੇ ਇੱਧਰ ਸਾਹਿਬ ਪਿਆ ਸੀਗਾ ਸੁੱਤਾ, ਰੋਟੀ ਪਾਣੀ ਵਗੈਰਾ ਖਾ ਕੇ ਇਹ ਸੌਂ ਗਿਆ ਸੀਗਾ। ਤੇ ਦੇਖੋ ਤੁਸੀਂ, ਹਨੇਰੀ ਚੱਲ ਰਹੀ ਸੀਗੀ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਤੇ ਆਪਾਂ ਕਰ ਲੈਂਦੇ ਹਾਂ ਜੀ ਆਪਣੇ ਕੱਪੜੇ ਵਾਸ਼, ਤੇ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਸਾਰੇ ਕੱਪੜੇ ਸੀਗੇ ਵਾਸ਼ ਕਰਤੇ ਸੀਗੇ। ਤੇ ਇਹ ਮੈਡਮਾਂ ਖਾ ਰਹੀਆਂ ਸੀਗੀਆਂ ਛੱਲੀ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਸੰਦ ਹੁੰਦਾ ਜੀ ਚਿੜੀਆਂ ਨੂੰ ਜਾਂ ਐਵੇਂ ਵੀ ਇਹਦੇ ਨਾਲ ਖਾਣਾ। ਵੈਸੇ ਇਹਨਾਂ ਨੂੰ ਅਸੀਂ ਤਾਂ ਕਰਕੇ ਰੱਖਿਆ ਹੋਇਆ ਜੀ ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਬਾਹਰ ਛੱਡ ਦਾਂਗੇ ਤਾਂ ਇਹ ਆਪਣੇ ਆਪ ਹੀ ਖਤਮ ਹੋ ਜਾਣਗੀਆਂ, ਤਾਂ ਕਰਕੇ ਇੱਥੇ ਹੀ ਸੇਫ ਨੇਗੀਆਂ ਸਾਡੇ ਕੋਲ, ਵਧੀਆ ਇੰਜੋਏ ਕਰਦੀਆਂ ਨੇ ਇਹ। ਤੇ ਇੱਧਰ ਦੀ ਤੁਹਾਨੂੰ ਦਿਖਾਉਂਦੇ ਆਂਗੇ, ਬਹੁਤ ਜ਼ਿਆਦਾ ਹਨੇਰੀ ਕਾਫੀ ਜ਼ਿਆਦਾ ਤੇਜ਼ ਆ ਗਈ ਸੀਗੀ ਤੇ ਮੈਂ ਬਾਹਰਲਾ ਬਾਰ ਸੀਗਾ ਉਹ ਲੌਕ ਕਰਨ ਚਲੀ ਗਈ ਸੀ। ਤੇ ਇੱਧਰ ਆਪਣੀਆਂ ਸੁੱਕੀਆਂ ਤੋਰੀਆਂ ਸੀਗੀਆਂ, ਉਹ ਲਟਕ ਰਹੀਆਂ ਸੀਗੀਆਂ, ਉਹਨਾਂ ਦੇ ਆਪਾਂ ਬੀਜ ਆ ਜਿਹੜੇ ਉਹ ਰੈਡੀ ਕਰਾਂਗੇ ਅਗਲੇ ਸਾਲ ਲਗਾਉਣ ਵਾਸਤੇ।
ਤੇ ਹਨੇਰੀ ਤੁਸੀਂ ਦੇਖੋ ਬਹੁਤ ਜ਼ਿਆਦਾ, ਬੱਦਲਵਾਈ ਬਹੁਤ ਸੋਹਣੀ ਹੋ ਰਹੀ ਸੀਗੀ, ਮੌਸਮ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਸੀਗਾ। ਇੱਧਰ ਆਪਣੇ ਆ ਰਹੇ ਸੀਗੇ ਸਟੂਡੈਂਟ ਜੀ ਪੜ੍ਹਨ ਵਾਸਤੇ ਤੇ ਆਪਾਂ ਬਣਾ ਲਈ ਸੀ ਦੁੱਧ 'ਚ ਪੱਤੀ। ਤੇ ਇੱਧਰ ਦੇਖੋ ਸਾਹਿਬ ਉੱਠ ਖੜੇ ਸੀ, ਦੁੱਧ ਦੀਆਂ ਮੁੱਛਾਂ ਦੇਖੋ ਜੀ ਇਹਦੀਆਂ। ਆਪਾਂ ਤੋੜੀਆਂ ਸੀਗੀਆਂ ਜੀ ਅੰਜੀਰਾਂ, ਅੰਜੀਰ ਤੋੜ ਲਈ ਸੀਗੀ ਆਪਾਂ ਤੇ ਇਹ ਆਪਾਂ ਦੇ ਰਹੇ ਸੀਗੇ ਆਪਣੇ ਸਟੂਡੈਂਟ ਨੂੰ ਥੋੜ੍ਹੀ ਥੋੜ੍ਹੀ, ਅਸੀਂ ਵੰਡ ਕੇ ਖਾ ਲਈ ਸੀਗੀ ਸਾਰਿਆਂ ਨੇ। ਆਪਾਂ ਸਾਰਿਆਂ ਨੂੰ ਦਿਖਾਤਾ ਸੀਗਾ ਵੀ ਇਹਦਾ ਫਲੇਵਰ ਕਿੱਦਾਂ ਦਾ ਗਾ, ਮਿੱਠੀ ਹੈ ਜਾਂ ਕਿਵੇਂ, ਪਰ ਬਹੁਤ ਜ਼ਿਆਦਾ ਸਵੀਟ ਸੀਗੀ ਖਾਣ ਦੇ ਵਿੱਚ, ਬਹੁਤ ਜ਼ਿਆਦਾ ਟੇਸਟੀ ਸੀਗੀ। ਤੇ ਇੱਧਰ ਆਪਣੇ ਆਪਣੇ ਛੋਟੇ ਚੂਚੇ ਨੂੰ ਵੀ ਦੇ ਦਿੰਦੇ ਹੈਗੇ ਤੇ ਇਹ ਵੀ ਖਾ ਕੇ ਦੱਸੋ, ਬਹੁਤ ਚਾਅ ਨਾਲ ਖਾਧੀ ਇਹਨੇ ਵੀ, ਬਹੁਤ ਜ਼ਿਆਦਾ ਟੇਸਟੀ ਲੱਗੀ ਇਹਨੂੰ ਵੀ। ਤੇ ਇਸ ਤੋਂ ਬਾਅਦ ਆਪਾਂ ਕੱਟ ਲਈ ਸੀਗੀ ਜੀ ਆਪਾਂ ਸਬਜ਼ੀ ਤੇ ਅੱਜ ਆਪਾਂ ਬਣਾਵਾਂਗੇ ਤੋਰੀਆਂ ਦੀ ਸਬਜ਼ੀ। ਤੇ ਸਟੂਡੈਂਟ ਆਪਣੇ ਚਲੇ ਗਏ ਸੀ, ਆਪਾਂ ਉਹਨਾਂ ਨੂੰ ਪੜ੍ਹਾਤਾ ਸੀਗਾ ਜੀ। ਤੇ ਇਸ ਤੋਂ ਬਾਅਦ ਆਪਾਂ ਬੁੱਕਸ ਵਗੈਰਾ ਸਾਰੀਆਂ ਸਾਂਭ ਦਿੰਨੇ ਹੈਗੇ, ਸੰਭਾਲ ਦਿੰਨੇ ਹੈਗੇ। ਤੇ ਕੱਪੜੇ ਪਏ ਸੀਗੇ ਜੀ ਤਾਰ ਉੱਪਰ, ਸੁੱਕ ਗਏ ਸੀਗੇ ਤੇ ਇਹਨਾਂ ਨੂੰ ਆਪਾਂ ਉਤਾਰ ਲਾਂਗੇ ਹੁਣ, ਤੈਅ ਵਗੈਰਾ ਲਗਾ ਦਾਂਗੇ ਇਹਨਾਂ ਦੀ। ਤੇ ਸਾਰੇ ਕਿਉਂਕਿ ਹਨੇਰੀ ਬਹੁਤ ਜ਼ਿਆਦਾ ਆ ਗਈ ਸੀਗੀ, ਮੀਂਹ ਵੀ ਆ ਰਿਹਾ ਸੀਗਾ। ਤੇ ਲਓ ਜੀ, ਖਾਣਾ ਵਗੈਰਾ ਖਾ ਲਿਆ ਸੀਗਾ ਆਪਾਂ ਤੇ ਇਸ ਤੋਂ ਬਾਅਦ ਸਾਹਿਬ ਦਾ ਪਿਆ ਸੀ ਥੋੜ੍ਹਾ ਜਿਹਾ ਵਰਕ ਕਰਨ ਵਾਲਾ ਤੇ ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ ਸੀਗਾ, ਬਟ ਮੈਂ ਕੋਈ ਵੀ ਕੰਮ ਪੈਂਡਿੰਗ ਨਹੀਂ ਛੱਡਦੀ ਹੈਗੀ ਗੀ। ਤੇ ਇਹਨੂੰ ਆਪਾਂ ਸਾਰਾ ਹੋਮਵਰਕ ਇਹਦਾ ਕਰਵਾ ਕੇ ਫੇਰ ਹੀ ਆਪਾਂ ਸੌਵਾਂਗੇ। ਤੇ ਲਓ ਜੀ, ਇਹਨੂੰ ਆਪਾਂ ਕਰਵਾ ਦਿੰਦੇ ਆਂਗੇ ਹੋਮਵਰਕ ਜਿੰਨਾ ਵੀ ਇਹਦਾ ਰਹਿ ਗਿਆ ਸੀਗਾ। ਥੋੜ੍ਹਾ ਜਿਹਾ ਹੀ ਰਹਿ ਗਿਆ ਸੀਗਾ, ਬਾਕੀ ਤਾਂ ਇਹਨੇ ਕਰ ਲਿਆ ਸੀਗਾ। ਇੱਕ ਮੈਥ ਇੱਦਾਂ ਦੀ ਚੀਜ਼ ਹੈ ਜੀ ਜਿਹੜੀ ਇਹਨੂੰ ਸਮਝਾ ਕੇ ਕਰਵਾਉਣੀ ਪੈਂਦੀ ਹੈਗੀ, ਕਿਉਂਕਿ ਉਹ ਬੱਚੇ ਆਪਣੇ ਆਪ ਨਹੀਂ ਸਿੱਖਦੇ। ਜਿੰਨਾ ਚਿਰ ਅਸੀਂ ਖੁਦ ਮੱਥਾ ਨਹੀਂ ਮਾਰਦੇ ਬੱਚਿਆਂ ਤੇ, ਓਨਾ ਚਿਰ ਬੱਚੇ ਕਦੇ ਵੀ ਨਹੀਂ ਸਿੱਖਦੇ ਹੈਗੇ ਗੇ ਆਪਣੇ ਆਪ। ਤੇ ਜਦੋਂ ਜੀ ਦੋ ਤਿੰਨ ਕਲਾਸਾਂ ਤੱਕ ਆਪਾਂ ਸਿਖਾ ਦਿੰਦੇ ਹੈਗੇ ਤੇ ਉਦੋਂ ਵਧੀਆ ਸਿੱਖ ਲੈਂਦੇ ਨੇ ਇਹ। ਤੇ ਟਾਈਮ ਸੀ 9:30 ਦੇ ਕਰੀਬ ਹੋ ਗਿਆ ਸੀਗਾ। ਲਓ ਜੀ, ਆਪਾਂ ਇਹਨੂੰ ਕਰਵਾਤਾ ਸੀਗਾ ਹੋਮਵਰਕ ਸਾਰਾ ਕੰਪਲੀਟ। ਤੇ ਇਸ ਤੋਂ ਬਾਅਦ ਹੋ ਗਿਆ ਸੀਗਾ, ਸਵੇਰ ਹੋ ਗਈ ਸੀਗੀ ਜੀ ਦੂਸਰੇ ਦਿਨ ਦੀ। ਨੇ ਦੋ ਦਿਨਾਂ ਦਾ ਵਲੌਗ ਹੈ ਜਿਹੜਾ ਆਪਾਂ ਸ਼ੂਟ ਕੀਤਾ ਸੀਗਾ ਜੀ। ਤੇ ਟਾਈਮ ਸੀ 5:30 ਹੋ ਗਏ ਸੀਗੇ ਸਵੇਰ ਦੇ ਤੇ ਸਾਹਿਬ ਪਏ ਸੀਗੇ ਸੁੱਤੇ ਤੇ ਵੱਡੇ ਸਾਹਿਬ ਹਜੇ ਆਏ ਨਹੀਂ ਸੀਗੇ ਜੀ ਡਿਊਟੀ ਤੋਂ, ਰਾਤ ਉਹਨਾਂ ਦੀ ਡਿਊਟੀ ਸੀਗੀ ਤੇ ਕਿਉਂਕਿ ਬਾਰਿਸ਼ ਸੀਗੀ ਜ਼ਿਆਦਾ ਤੇ ਤਾਂ ਕਰਕੇ ਉਹ ਉੱਥੇ ਹੀ ਮਤਲਬ ਉਹਨਾਂ ਨੂੰ ਰਹਿਣਾ ਪੈ ਗਿਆ, ਕਿਉਂਕਿ ਲਾਈਟਸ ਵਗੈਰਾ ਚੱਲ ਰਹੀਆਂ ਸੀਗੀਆਂ ਤਾਂ ਕਰਕੇ। ਤੇ ਲਓ ਜੀ, ਦਿਖਾਉਂਦੇ ਹਾਂ ਤੁਹਾਨੂੰ ਸਵੇਰ ਦਾ ਵੈਦਰ ਵੀ ਕਿੱਦਾਂ ਦਾ ਗਾ। ਹਲਕੀ ਹਲਕੀ ਬਾਰਿਸ਼ ਹੈ ਜਿਹੜੀ ਹੋ ਰਹੀ ਸੀਗੀ ਤੇ ਮੌਸਮ ਸੀਗਾ ਜਿਹੜਾ ਵਧੀਆ ਠੰਡਾ ਹੋ ਰਿਹਾ ਸੀਗਾ, ਕੋਈ ਇੰਨੀ ਗਰਮੀ ਹੈ ਨਹੀਂ ਸੀਗੀ ਜ਼ਿਆਦੇ। ਤੇ ਕਣੀਆਂ ਆ ਰਹੀਆਂ ਸੀਗੀਆਂ ਹਲਕੀਆਂ ਹਲਕੀਆਂ, ਭੂਰ ਜਿਹੜੀ ਪੈ ਰਹੀ ਸੀਗੀ। ਬਾਕੀ ਸਾਡਾ ਵਲੌਗ ਕਿਵੇਂ ਦਾ ਲੱਗਦਾ, ਪਲੀਜ਼ ਸਾਨੂੰ ਜਰੂਰ ਦੱਸਿਆ ਕਰੋ ਜੀ ਤੇ ਪਿਆਰੇ ਪਿਆਰੇ ਕਮੈਂਟ ਹੈ ਜਿਹੜੇ ਜਰੂਰ ਕਰਿਆ ਕਰੋ ਤੇ ਪਤਾ ਲੱਗ ਜਾਂਦਾ ਜੀ ਵੀ ਕਿਵੇਂ ਦਾ ਰਿਹਾ ਸਾਡਾ ਅੱਜ ਦਾ ਵਲੌਗ, ਤੁਹਾਨੂੰ ਕਿਵੇਂ ਲੱਗਿਆ। ਤੇ ਪਲੀਜ਼ ਚੈਨਲ ਨੂੰ ਜਰੂਰ ਕਰ ਲਿਓ ਜੀ ਸਬਸਕ੍ਰਾਈਬ। ਤੇ ਇਹ ਸੀਗਾ ਸਵੇਰ ਸਵੇਰ ਮਾਰਨਿੰਗ ਟਾਈਮ ਸੀਗਾ ਜੀ, ਪਿੰਡਾਂ ਦੀ ਸਵੇਰ ਹੈ ਜਿਹੜੀ ਚਿੜੀਆਂ ਦੀ ਚਹਿਚਹਾਕ ਨਾਲ ਹੁੰਦੀ ਹੈਗੀ। ਤੇ ਆਪਾਂ ਇੱਧਰ ਬਣਾ ਰਹੇ ਸੀਗੇ ਚਾਹ ਤੇ ਆਪਣੇ ਲਈ ਕਰ ਰਹੇ ਸੀਗੇ ਥੋੜ੍ਹਾ ਜਿਹਾ ਗਰਮ ਪਾਣੀ ਮੈਂ, ਤੇ ਸਾਹਿਬ ਲਈ ਬਣਾਤੀ ਸੀਗੀ ਚਾਹ ਜੀ, ਉਹ ਆ ਕੇ ਚਾਹ ਪੀਣਗੇ। ਤੇ ਕਿਉਂਕਿ ਨਾਈਟ ਹੁੰਦੀ ਹੈ ਜੀ, ਸਾਰੀ ਰਾਤ ਹੀ ਉਹਨਾਂ ਦੀ ਐਵੇਂ ਝਾਕਦੇ ਹੀ ਲੰਘ ਜਾਂਦੀ ਹੈਗੀ ਉੱਥੇ। ਤੇ ਡਿਊਟੀਆਂ ਕਰਨੀਆਂ ਕੋਈ ਸੌਖੀ ਗੱਲ ਨਹੀਂ ਹੈਗੀ ਗੀ, ਪੈਸੇ ਕਮਾਉਣੇ, ਕਬੀਲਦਾਰੀ ਤੋਰਨੀ। ਤੇ ਆਪਾਂ ਲੈ ਰਹੇ ਸੀਗੇ ਜੀ ਬਾਰਿਸ਼ ਦਾ ਆਨੰਦ ਵੀ ਕਿਵੇਂ ਦੀ ਰਹੀ ਹੈ। ਤੇ ਮੌਸਮ ਬਹੁਤ ਵਧੀਆ ਸੀਗਾ, ਪੂਰਾ ਠੰਡਾ ਹੋਇਆ ਪਿਆ ਸੀਗਾ, ਕੋਈ ਇੰਨੀ ਗਰਮੀ ਹੈ ਨਹੀਂ ਸੀਗੀ।
ਤੇ ਆਪਣੇ ਬੂਟੇ ਸਾਰੇ ਉਹ ਬਾਰਿਸ਼ ਨਾਲ ਧੋਤੇ ਜਾਣਗੇ। ਤੇ ਇਸ ਤੋਂ ਬਾਅਦ ਟਾਈਮ ਜਿਹੜਾ ਹੋ ਗਿਆ ਸੀਗਾ 7:45 ਦੇ ਕਰੀਬ ਹੋ ਗਏ ਸੀਗੇ। ਤੇ ਲਓ ਜੀ, ਆਪਾਂ Yaadveer ਨੂੰ ਕਰਤਾ ਸੀਗਾ ਰੈਡੀ, ਤੇ ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ ਬਾਹਰ ਜੀ, ਤੇ ਇਹਨੂੰ ਵੀ ਆਪਾਂ ਨਵਾ ਕੇ ਲਿਆਉਣਾ ਸੀਗਾ। ਕੱਪੜੇ ਵਗੈਰਾ ਪ੍ਰੈਸ ਕਰਤੇ ਸੀਗੇ ਤੇ ਇਹਨੂੰ ਕਰ ਦਿੰਦੇ ਆਪਾਂ ਰੈਡੀ ਸਕੂਲ ਲਈ, ਕਿਉਂਕਿ ਇਹਨਾਂ ਨੇ ਬੱਚਿਆਂ ਨੇ ਤਾਂ ਜੀ ਸਕੂਲ ਜਾਣਾ ਹੀ ਹੈਗਾ ਤੇ ਮੌਸਮ ਤਾਂ ਇੱਦਾਂ ਹੀ ਚੱਲਦੇ ਰਹਿਣਗੇ। ਇਹਨਾਂ ਦੀ ਪੜ੍ਹਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਸਾਰੇ ਕੰਮਾਂ ਤੋਂ। ਇੱਕ ਪੇਰੈਂਟਸ ਨੂੰ ਹੀ ਕੋਸ਼ਿਸ਼ ਕਰਨੀ ਪੈਂਦੀ ਹੈਗੀ ਸਾਰੇ ਕੰਮ ਕਰਨ ਦੀ, ਤੇ ਖਾਸ ਕਰਕੇ ਇੱਕ ਮੈਨੂੰ ਤਾਂ ਕਾਫੀ ਜ਼ਿਆਦਾ, ਕਿਉਂਕਿ ਇੱਕ ਇਕੱਲਾ ਬੰਦਾ ਹੁੰਦਾ, ਸਾਰੇ ਪਾਸੇ ਉਹਨੂੰ ਹੋਣਾ ਪੈਂਦਾ ਗਾ। ਘਰ ਦੇ ਸਾਰੇ ਜਿੰਨੇ ਵੀ ਕੰਮ ਸਾਰੇ ਹੋ ਜਾਂਦੇ ਨੇਗੇ ਇੱਕ ਬੰਦੇ ਦੇ ਸਿਰ 'ਤੇ। ਤੇ ਓਪਨ ਰਸੋਈ ਹੈ ਜੀ ਸਾਡੀ, ਦੇਖੋ ਓਪਨ ਰਸੋਈ ਦਾ ਇਹੀ ਬਸ ਇੱਕ ਪੰਗਾ ਹੁੰਦਾ ਗਾ ਵੀ ਪਾਣੀ ਹੈ ਜਿਹੜਾ ਬਾਰਿਸ਼ ਦਾ ਉਹ ਵੀ ਆ ਜਾਂਦਾ ਗਾ, ਹਨੇਰੀਆਂ ਨਾਲ ਬੁਰਾ ਹਾਲ ਹੋ ਜਾਂਦਾ ਗਾ ਭਾਂਡਿਆਂ ਦਾ ਤੇ ਸਾਰੇ ਕਾਸੇ ਗੈਸ ਵਗੈਰਾ ਦਾ ਜੀ। ਡਬਲ ਮਿਹਨਤ ਕਰਨੀ ਪੈਂਦੀ ਹੈ ਸਾਫ਼ ਸਫਾਈਆਂ 'ਤੇ। ਤੇ ਇੱਧਰ ਆਪਾਂ ਭਿਉਂਤੇ ਸੀਗੇ ਬਦਾਮ ਸੋਢੀ ਸਾਹਿਬ ਲਈ ਤੇ ਆਪਦੇ ਖਾ ਜਾਣਗੇ ਜੀ ਇਹ। ਤੇ ਇਹਦੀ ਸੀਗੀ ਮਿੰਨੀ ਜੀ ਡਾਈਟ। ਤੇ ਇੱਧਰ ਚੱਲ ਗਏ ਜੀ ਸਕੂਲ, ਟਿਫਨ ਵਗੈਰਾ ਆਪਾਂ ਇਹਨਾਂ ਦਾ ਪੈਕ ਕਰਤਾ ਸੀਗਾ ਮੀਂਹ ਦੇ ਵਿੱਚ ਹੀ। ਤੇ ਹੁਣ ਰਹਿ ਗਏ ਜੀ ਜਿਹੜੇ ਬਾਕੀ ਦੇ ਕੰਮ ਆਪਾਂ ਸਾਰੇ ਕਰ ਲਾਂਗੇ। ਤੇ ਇਹ ਸਾਡੇ ਘਰਾਂ ਦਾ ਬਾਹਰਲਾ ਸਿਸਟਮ ਹੈ ਜੀ, ਬਾਹਰਲੀ ਸਾਈਡ ਦਾ ਮਾਹੌਲ ਹੈਗਾ, ਵਿਊ ਹੈਗਾ। ਤੇ ਲੋ ਜੀ, ਆਪਣੀਆਂ ਬੱਲਾਂ ਸੀਗੀਆਂ ਤੋਰੀਆਂ ਦੀਆਂ, ਉਹ ਵੀ ਧੋਤੀਆਂ ਗਈਆਂ, ਵਾਸ਼ ਹੋ ਗਈਆਂ। ਬਹੁਤ ਸੋਹਣੇ ਇਹ ਗ੍ਰੀਨ ਗ੍ਰੀਨ ਪੱਤੇ ਨੇਗੇ, ਕੋਈ ਮੈਂ ਇੱਥੇ ਫਿਲਟਰ ਨਹੀਂ ਲਗਾਇਆ ਹੋਇਆਗਾ। ਤੇ ਇਹ ਓਰੀਜਨਲ ਚੀਜ਼ ਪ੍ਰਕਿਰਤੀ ਹੈ ਜੀ, ਤੁਹਾਨੂੰ ਦਿਖਾ ਰਹੇ ਹੈਗੇ, ਕਿਉਂਕਿ ਧੋਤੇ ਨਾਲ ਜਦੋਂ ਬੱਲਾਂ ਧੋਤੀਆਂ ਜਾਂਦੀਆਂ, ਪੌਦੇ ਧੋਤੇ ਜਾਂਦੇ ਤੇ ਐਟੋਮੈਟਿਕਲੀ ਸੋਹਣੇ ਸੋਹਣੇ ਬਣ ਜਾਂਦੇ ਨੇਗੇ। ਤੇ ਇੱਧਰ ਆ ਗਈ ਸੀਗੀ ਮੈਡਮ ਆਪਣੀ ਹਾਜ਼ਰੀ ਲਵਾਉਣ ਲਈ। ਤੇ ਲਓ ਜੀ, ਇਹ ਅਸੀਂ ਖਾ ਰਹੇ ਸੀਗੇ ਖਾਣਾ ਤੇ ਇਹਨੂੰ ਵੀ ਖਵਾਵਾਂਗੇ ਆਪਾਂ। ਤੇ ਸਾਹਿਬ ਆ ਗਿਆ ਸੀਗਾ ਵਾਪਸ ਸਕੂਲੋਂ, ਬੈਗ ਵਗੈਰਾ ਨੇ ਰੱਖਤਾ ਸੀਗਾ ਤੇ ਹੁਣ ਇਹਨੂੰ ਮੈਂ ਖਾਣਾ ਪਾ ਕੇ ਦੇਵਾਂਗੀ। ਤੇ ਬਾਈ ਦਾ ਦੇਖੋ ਤੁਸੀਂ ਛੱਲਾ ਇਹਨੇ ਪਾਇਆ ਹੋਇਆ ਕਿੱਟ ਦੇ ਵਿੱਚ, ਸਿੱਧੂ ਬਾਈ ਦਾ। ਤੇ ਲਓ ਜੀ, ਇਹਦੇ ਲਈ ਆਪਾਂ ਦਹੀਂ ਬਣਾਈ ਸੀਗੀ। ਦਹੀਂ ਦੇ ਵਿੱਚ ਇੱਕ ਪਿਆਜ਼ ਵਗੈਰਾ ਤੇ ਹਰੀ ਮਿਰਚ ਕੱਟ ਕੇ ਪਾਈ ਹੋਈ ਸੀ। ਥੋੜ੍ਹੀ ਜਿਹੀ ਮੈਨੂੰ ਘੱਟ ਲੱਗੀ ਸੀ ਤੇ ਮੈਂ ਥੋੜ੍ਹੀ ਜਿਹੀ ਰੈੱਡ ਮਿਰਚ ਹੋਰ ਪਾਤੀ ਸੀਗੀ, ਐਡ ਕਰਤੀ ਸੀਗੀ। ਤੇ ਇਸ ਤੋਂ ਬਾਅਦ ਇਹਨੂੰ ਦੇ ਦਾਂਗੇ ਆਪਾਂ ਖਾਣਾ ਤੇ ਬਾਕੀ ਕਰਾਂਗੇ ਘਰ ਦੇ ਕੰਮ। ਤੇ ਮੈਡਮ ਉਤਰ ਰਹੀ ਸੀ ਸਾਡੀ ਬੈੱਡ ਤੋਂ, ਛੋਟੀ ਹੈ ਇਹ ਹਜੇ। ਤੇ ਚੱਲੀ ਜਾਂਦੇ ਸੀਗੇ ਜੀ ਇਹਨਾਂ ਦੇ ਕਾਰਟੂਨ ਤੇ ਮੈਂ ਚੱਲ ਜੂੰਗੀ ਤੇ ਮਗਰ, ਤੇ ਮੈਨੂੰ ਬੁਲਾ ਰਹੀ ਸੀਗੀ। ਤੇ ਇੱਧਰ ਆਪਾਂ ਕਰ ਰਹੇ ਸੀਗੇ ਜੀ ਕੱਪੜੇ ਤੈਅ, ਜਿੰਨੇ ਆਪਣੇ ਸੀਗੇ ਸਾਰੇ ਆਪਾਂ ਕਰ ਲਾਂਗੇ ਤੈਅ। ਤੇ ਮੌਸਮ ਹੁਣ ਵੀ ਵਧੀਆ ਸੀਗਾ, ਠੰਡੀ ਹਵਾ ਦੁਬਾਰਾ ਤੋਂ ਚੱਲ ਪਈ ਸੀਗੀ। ਤੇ ਇੱਕ ਪੱਕੇ ਥਾਂ ਦੇ ਉੱਪਰ ਤਾਂ ਬਿਲਕੁਲ ਐਵੇਂ ਲੱਗਦਾ ਵੀ ਮੀਂਹ ਆ ਕੇ ਹਟਿਆ, ਕਿਉਂਕਿ ਉਹਦੀ ਪਾਣੀ ਸੋਖਿਆ ਜਾਂਦਾ ਗਾ। ਹਨੇਰੀ ਬਹੁਤ ਜ਼ਿਆਦਾ ਕਾਫੀ ਤੇਜ਼ ਹੋ ਗਈ ਸੀਗੀ। ਤੇ ਉਧਰ Yaadveer ਪਤਾ ਨਹੀਂ ਕਿੱਥੋਂ ਲੈ ਕੇ ਆਇਆ ਸੀਗਾ, ਉਹ ਫਲੈਗ ਪਏ ਸੀਗੇ ਸਾਡੇ ਘਰ, ਪਤਾ ਨਹੀਂ ਕਿੱਥੋਂ ਚੱਕ ਕੇ ਲੈ ਕੇ ਆਇਆ, ਕਿਸੇ ਦੇ ਘਰੋਂ ਲੈ ਕੇ ਆਇਆ ਸੀਗਾ। ਤੇ ਇਹਨੇ ਲੈ ਕੇ ਅੰਗੂਰਾਂ ਦੀ ਬੱਲ ਤੇ ਟੰਗ ਤੇ, ਜਿਹਦੇ ਵੀ ਹੈਗੇ ਆਪਾਂ ਫੜਾ ਦਾਂਗੇ ਜੀ, ਵਾਪਸ ਕਰ ਦਾਂਗੇ। ਤੇ ਇੱਧਰ ਦੇਖੋ ਬਹੁਤ ਜ਼ਿਆਦਾ ਹਨੇਰੀ ਆ ਰਹੀ ਸੀਗੀ, ਕਾਫੀ ਜ਼ਿਆਦਾ ਬੱਲਾਂ ਸੀਗੀਆਂ ਟੁੱਟਣ ਵਾਲੀਆਂ ਹੋ ਗਈਆਂ ਸੀ। ਦੇਖੋ ਬੂਟੇ ਸਾਂਭਣੇ ਤੇ ਫਲ ਫਰੂਟ ਖਾਣੇ ਉਹਨਾਂ ਤੋਂ ਕੋਈ ਸੌਖੀ ਗੱਲ ਨਹੀਂ ਹੈਗੀ ਗੀ।
ਕਿਉਂਕਿ ਇਹਨਾਂ ਦੀ ਸੰਭਾਲ ਆ ਉਹ ਵੀ ਬਹੁਤ ਜ਼ਿਆਦਾ ਔਖੇ ਤਰੀਕੇ ਨਾਲ ਹੁੰਦੀ ਹੈ। ਹਨੇਰੀਆਂ ਵਗੈਰਾ ਦੇ ਵਿੱਚ, ਮੀਂਹ ਵਗੈਰਾ ਦੇ ਵਿੱਚ ਕਾਫੀ ਔਖਾ ਹੋ ਜਾਂਦਾ ਹੈ। ਤੇ ਲਓ ਜੀ, ਆਪਾਂ ਇੱਧਰ ਭਿਉਂਤੀ ਸੀਗੀ ਆਪਣੇ ਕੱਪੜਿਆਂ ਦੀ ਲਾਈਨਿੰਗ ਕਹਿ ਦਿੰਦੇ ਆਂਗੇ। ਤੇ ਇਹ ਸੀਗਾ ਸਾਡਾ ਛੋਟਾ ਜਿਹਾ ਵਲੌਗ ਤੇ ਪਲੀਜ਼ ਜ਼ਰੂਰ ਤੁਸੀਂ ਇੰਜੋਏ ਕਰਿਓ ਸਾਡੇ ਵਲੌਗ ਨੂੰ ਤੇ ਕਮੈਂਟ ਕਰ ਦਿਓ ਜੀ ਪਿਆਰੇ ਪਿਆਰੇ। ਤੇ ਜਦੋਂ ਆਪਾਂ ਇਹਨੂੰ ਧੋ ਕੇ ਥੋੜ੍ਹਾ ਜਿਹਾ ਪਾਣੀ ਵਿੱਚ ਰੱਖ ਕੇ ਕਟਿੰਗ ਕਰਦੇ ਹਾਂ ਜੀ, ਇਹਦੀ ਲਾਈਨਿੰਗ ਲਗਾਉਂਦੇ ਹਾਂ ਸੂਟ ਤੇ, ਤੇ ਬਹੁਤ ਸੋਹਣੀ ਫਿਟਿੰਗ ਹੈ ਜਿਹੜੀ ਉਹ ਆਉਂਦੀ ਹੈ, ਕੋਈ ਖਿੱਚ ਨਹੀਂ ਪੈਂਦੀ ਸੂਟ ਦੇ ਵਿੱਚ। ਤੇ ਲਓ ਜੀ, ਅੱਜ ਤੱਕ ਲਈ ਇੰਨਾ ਹੀ ਸੀਗਾ ਤੇ ਆਪਾਂ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਤੇ ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹਨੂੰ ਆਪਾਂ 1 ਘੰਟੇ ਲਈ ਭਿਉਂਤਾ ਸੀਗਾ ਤੇ ਹੁਣ ਆਪਾਂ ਇਹਨੂੰ ਤਾਰ ਦੇ ਉੱਪਰ ਸੁਕਾ ਦਾਂਗੇ। ਤੇ ਬਾਏ ਬਾਏ।